ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਘੈਂਟ ਹੋਵੋਗੇ। ਅੱਜ ਆਪਾਂ ਫਿਰ ਤੁਹਾਡਾ ਸਵਾਗਤ ਕਰਦੇ ਹਾਂ ਸਾਡੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸਵੇਰ ਦਾ ਨਹੀਂ ਕਹਿ ਸਕਦੇ, ਬਾਰਾਂ ਵੱਜ ਗਏ ਤੇ ਧੁੰਦ ਬਹੁਤ ਜ਼ਿਆਦਾ ਹੈ ਤੇ ਅੱਜ ਹੈ ਛੁੱਟੀ। ਤੇ ਅੱਜ ਆਪਾਂ ਕੀ ਕਰ ਰਹੇ ਹਾਂ, ਮੈਂ ਤੁਹਾਨੂੰ ਦਿਖਾ ਦਿੰਨੀ ਆ।
ਬਣਾ ਰਹੇ ਗਾਜਰ ਪਾਕ,
ਇੱਧਰ ਬਣ ਰਹੀ ਹੈ ਗਜਰੇਲਾ,
ਗਾਜਰ ਪਾਕ।
ਗਾਜਰ ਪਾਕ,
ਪਾਰਕ।
ਤੇ ਇੱਧਰ ਸਾਡੇ ਵੱਡੇ ਵੱਡੇ ਹਲਵਾਈ ਸਾਹਿਬ ਬੈਠੇ ਨੇ। ਇਹ ਹਲਵਾਈ ਸਾਹਿਬ ਦੇਖੋ ਜੀ, ਕਿਚਨ ਨੇੜੇ ਹੀ ਲੈ ਆਂਦੀ ਆਪਾਂ।
ਅੱਜ ਅਸੀਂ ਤੁਹਾਨੂੰ ਬਿਲਕੁਲ ਨਹੀਂ ਦੱਸਾਂਗੇ ਗਾਜਰ ਪਾਕ ਕਿਵੇਂ ਬਣਦਾ, ਤੁਹਾਨੂੰ ਸਾਰਿਆਂ ਨੂੰ ਪਤਾ। ਅੱਜ ਸਿਰਫ ਅਸੀਂ ਬਣਾ ਕੇ ਖਾਵਾਂਗੇ।
ਇੱਧਰ ਹੀ ਬਣਾਉਂਦੇ ਨੇ ਗਾਜਰ ਪਾਕ। ਤੇ ਵੈਸੇ ਦੁਪਹਿਰ ਦੇ ਵੱਜ ਗਏ ਬਾਰਾਂ ਤੇ ਮੈਂ ਫਟਾਫਟ ਜਾ ਕੇ ਦੁੱਧ ਲਿਆਵਾਂ ਕਿਉਂਕਿ ਧੁੰਦ ਬਹੁਤ ਜ਼ਿਆਦਾ ਹੁੰਦੀ ਹੈ, ਬਾਹਰ ਜਾਣ ਨੂੰ ਦਿਲ ਨਹੀਂ ਕਰਦਾ। ਤੇ ਮੈਂ ਦੁੱਧ ਲੈ ਕੇ ਆਉਂਦੀ ਹਾਂ। ਉਹਨੇ ਦੇਖਦੇ ਹਾਂ ਆਉਣ ਤੱਕ ਰੈਡੀ ਹੁੰਦਾ ਕਿ ਨਹੀਂ ਹੁੰਦਾ, ਕਿ ਹਜੇ ਹੋਰ ਮਿਹਨਤ ਕਰਨੀ ਪਏਗੀ।
ਪਤਾ ਪਤਾ ਪਤਾ।
ਫਟਾਫਟ ਕਰਕੇ ਰੈਡੀ ਤੇ ਤੁਹਾਨੂੰ ਵੀ ਨਾਲ ਖਵਾਨੇ ਆ। ਸੁਬਾਹ ਧੁੰਦ ਬਹੁਤ ਸੀ ਤੇ ਹੁਣ ਸੂਰਜ ਦੇਵਤਾ ਨੇ ਦਿੱਤੇ ਦਰਸ਼ਨ, ਤੇ ਸੂਰਜ ਦੇਵਤਾ ਦੇ ਦਰਸ਼ਨ ਦੇਣ ਦਾ ਆਪਾਂ ਫਟਾਫਟ ਉਠਾ ਲਈਏ ਨਜਾਇਜ਼ ਫਾਇਦਾ। ਮੈਂ ਕਰਨਾ ਸੀਗਾ ਪੀਣ ਤੇ ਮੈਂ ਫਟਾਫਟ ਕਣਕ ਦਾ ਪੀਣ ਕਰਦੀ ਹਾਂ ਤੇ ਉਸ ਤੋਂ ਬਾਅਦ ਆਟਾ ਪਿਸਾਵਾਂਗੇ। ਤੇ ਅੱਜ ਹੈ ਲੋਹੜੀ, ਤੁਹਾਨੂੰ ਸਾਰਿਆਂ ਨੂੰ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਹੈਪੀ ਲੋਹੜੀ। ਤੇ ਆਪਾਂ ਹੁਣ ਸ਼ਾਮ ਨੂੰ ਤੁਹਾਨੂੰ ਲੋਹੜੀ ਵੀ ਸੈਲੀਬ੍ਰੇਟ ਕਰਕੇ ਦਿਖਾਵਾਂਗੇ ਦਿਖਾਵਾਂਗੇ ਮਤਲਬ ਕਿ ਵੀ ਅਸੀਂ ਕਿੱਦਾਂ ਸੈਲੀਬ੍ਰੇਟ ਕਰਦੇ ਹਾਂ, ਕਿੰਨਾ ਕੁ ਅਸੀਂ ਖੱਪ ਪਾਉਂਦੇ ਹਾਂ, ਕੀ ਕਰਦੇ ਹਾਂ ਕੀ ਨਹੀਂ। ਹਜੇ ਵੈਸੇ ਕੁਝ ਪਲੈਨਿੰਗ ਨਹੀਂ ਹੈ, ਬਟ ਹਾਂ ਦੇਖਦੇ ਹਾਂ ਬੱਚਿਆਂ ਨੂੰ ਸਾਰਿਆਂ ਨੂੰ ਮਿਲ ਕੇ ਤੇ ਕਰਦੇ ਹਾਂ ਪਲੈਨਿੰਗ ਕੁਛ। ਹੈ ਸ਼ਬਦ, ਕੀ ਕਰਨਾ ਫਿਰ ਲੋਹੜੀ ਤੇ?
ਆ।
ਇਹਨਾਂ ਨੂੰ ਤਾਂ ਬਸ ਖਾਣ ਤੱਕ ਮਤਲਬ ਹੈ, ਹੋਰ ਕੋਈ ਮਤਲਬ ਨਹੀਂ। ਗਾਜਰ ਪਾਕ ਆਪਣਾ ਬਣ ਚੁੱਕਿਆ ਤੇ ਫਟਾਫਟ ਮੈਂ ਜਾਣੀ ਆ, ਕਰਦੀ ਆ ਪੀਣ, ਤੇ ਬਣੇ ਰਹੋ ਵਲੌਗ ਦੇ ਵਿੱਚ ਤੇ ਤੁਹਾਨੂੰ ਵੀ ਨਾਲ ਦਿਖਾਣੇ ਆ ਸੈਲੀਬ੍ਰੇਸ਼ਨ ਆਫ ਲੋਹੜੀ। ਦੀਵਾਲੀ ਕਹਿਣ ਲੱਗੀ ਸੀ। ਚਲੋ ਜੀ ਫਿਰ ਮਿਲਦੇ ਆ।
ਬੋਲ ਹੀ ਨਹੀਂ ਰਹੀ।
ਇੱਧਰ ਅਸੀਂ ਆਏ ਆ ਸਮਾਰਟ ਮਾਰਟ ਰਿਲਾਇੰਸ ਚ, ਸਮਾਨ ਸੱਲਾ ਖਰੀਦ ਲਿਆ, ਹੁਣ ਖਰੀਦ ਰਹੇ ਆ ਹੈਂਡ ਵਾਸ਼, ਕਿਉਂਕਿ ਸਾਡੇ ਟੈਡੀ ਬੀਅਰ ਕਰਕੇ ਸਾਨੂੰ ਹੱਥ ਬਾਰ-ਬਾਰ ਧੋਣੇ ਪੈਂਦੇ ਨੇ।
ਹਾਂ, ਸੈਨੀਟਾਈਜ਼ਰ।
ਆਹ ਦੇਖਿਓ, ਆਹ ਕਿਹੜੇ ਆ, ਆਹ ਰੀਫਿਲ ਦੇਖੋ। ਅੱਜ ਤਾਂ ਲੋਹੜੀ ਹੈ ਹਨਾ, ਫਿਰ ਤੁਸੀਂ ਸਾਰਿਆਂ ਨੇ ਹੈਪੀ ਲੋਹੜੀ ਨਹੀਂ ਕਿਹਾ?
ਹੈਪੀ ਲੋਹੜੀ।
ਚਲੋ ਜੀ ਖਰੀਦਦੇ ਆ ਸਮਾਨ, ਫਿਰ ਪਹੁੰਚਦੇ ਆ ਫਟਾਫਟ ਘਰ ਤੇ ਬੱਚਿਆਂ ਨੂੰ ਦਿੰਨੇ ਆ ਲੋਹੜੀ।
ਨਹੀਂ, ਸਿੱਧੇ ਐਪ ਸਿੱਧੀ ਕੈਸ਼ਬੈਕ ਹੀ ਆਉਂਦਾ। ਅੱਛਾ ਜੀ। ਹਾਂ, ਮੈਸੇਜ ਵਗੈਰਾ ਆਉਂਦਾ।
ਹਾਂਜੀ, ਮਾਰਕੀਟ ਤੋਂ ਆਪਾਂ ਆ ਗਏ ਤੇ ਹੁਣ ਆਪਾਂ ਚੱਲੇ ਆ ਬਾਹਰ। ਬਾਹਰ ਆਪਾਂ ਸਾਰਿਆਂ ਨੇ ਇਕੱਠੇ ਲੋਹੜੀ ਪਾਈ ਹੈ ਤੇ ਲੋਹੜੀ ਉੱਥੇ ਸੈਲੀਬ੍ਰੇਟ ਕਰਾਂਗੇ। ਆਪਾਂ ਥਾਲੀ ਤਿਆਰ ਕਰ ਲਈ ਤੇ ਇੱਧਰ ਅਸੀਂ ਵੀ ਦੋਨੋਂ ਤਿਆਰ ਹੋ ਗਏ। ਅੱਜ ਪਹਿਲੀ ਵਾਰ ਕਦੇ ਅਸੀਂ ਫਰੇਮ 'ਚ ਇਕੱਠੇ ਆਏ ਹੋਵਾਂਗੇ, ਹਨਾ? ਤੇ ਹੁਣ ਚੱਲਦੇ ਆ, ਹਨਾ ਪ੍ਰਿਆ? ਚੱਲੀਏ? ਤੇ ਨਾਲੇ ਅਸੀਂ ਲੈ ਲਏ ਬੱਚਿਆਂ ਵਾਸਤੇ ਗਿਫਟਸ।
ਚਲੋ ਚਲੋ ਚਲੋ।
ਗਿਫਟਸ ਪਤਾ ਨਹੀਂ ਕਿੱਥੇ ਆ।
ਗਿਫਟਸ ਮੈਂ ਇੱਥੇ ਰੱਖਤੇ ਸੀ ਆਪੇ।
ਮੈਂ ਕਹਿੰਦਾ
ਓਕੇ ਓਕੇ, ਆ ਸੀਗੇ ਬੱਚਿਆਂ ਦੇ ਗਿਫਟਸ।
ਗਿਫਟਸ ਮੈਂ ਲੈ ਕੇ ਆਉਣਾ। ਠੀਕ ਹੈ, ਚੱਲ ਮੈਂ ਲੈ ਕੇ
ਆਪਾਂ ਲੋਹੜੀ ਤੇ ਬੱਚਿਆਂ ਨੂੰ ਗਿਫਟਸ ਦੇ ਦਾਂਗੇ।
ਆਪਾਂ ਦੋਵੇਂ ਚੱਲਦੇ ਆਂ।
ਚਲੋ।
ਇਹਦੇ ਚ ਇੱਕ ਨੋਨੂ ਦਾ ਸੀ, ਉਹ ਕੱਢ ਲਓ।
ਹਾਂ ਹਾਂ, ਕੋਈ ਗੱਲ ਨਹੀਂ, ਠੀਕ ਹੈ।
ਠੀਕ ਹੈ, ਤੇ ਚੱਲੀਏ ਫਿਰ?
ਚਲੋ ਜੀ।
ਚਲੋ ਫਿਰ। ਓਕੇ।
ਕੀ ਹੋ ਰਿਹਾ ਹੈ?
ਟੈਂਪੂ ਟੈਂਪੂ ਲਾਏਗਾ ਤੂੰ ਵੱਡਾ ਹੋ ਕੇ, ਟੈਂਪੂ ਟੈਂਪੂ ਟੈਂਪੂ।
ਓਏ।
ਇੱਧਰਲੀ ਵੀ ਥਾਲੀ ਤਿਆਰ ਹੋ ਗਈ। ਲਓ ਜੀ।
ਕਾਲੇ ਤਿਲ ਰੱਖ ਲਏ ਤੁਸੀਂ?
ਹਾਂਜੀ, ਖੋਪੇ 'ਚ ਰੱਖੇ ਨੇ। ਪਿਛਲੇ ਵਾਰ ਪਾਣਾ ਸੀ ਨਾ ਖੋਪਾ, ਭੁੱਲ ਗਏ, ਐਤਕੀ ਮੈਨੂੰ ਯਾਦ ਸੀ।
ਇਹਨੂੰ ਲਿਫਾਫਾ ਪਿਆ।
ਵਰਾਇਟੀਆਂ ਇੰਨੀਆਂ ਨੇ ਪਰ ਨਾ।
ਖਾਣਾ ਜੀ ਨਹੀਂ ਕਰਾ।
ਆਹਾ, ਉਹ ਸੂਟ ਜਿਹੜਾ ਅਸੀਂ ਉਸ ਦਿਨ ਨਵਾਂ ਲੈ ਕੇ ਆਏ ਸੀ ਪ੍ਰਿਆ ਦਾ, ਬਹੁਤ ਅੱਛਾ ਹੈ।
ਬੁਲਾਓ ਬੁਲਾਓ, ਚਲੋ
ਉਧਰ ਉਧਰ ਪ੍ਰਿਆ ਦੇ ਦਾਦੀ ਰੈਸਟ ਕਰ ਰਹੇ ਨੇ।
ਆ ਜਾ।
ਚਲੋ ਵੀ ਫਿਰ ਹੁਣ ਬੱਚਿਆਂ ਨੇ ਕਰ ਲਈ ਤਿਆਰੀ। ਬਾਹਰ ਤੁਹਾਨੂੰ ਦਿਖਾਣੇ ਆ। ਹਟੋ ਹਟੋ ਵੀ, ਦਿਖਾਣ ਦੋ। ਇੱਧਰ ਦੇਖੋ। ਓਏ, ਇਹਨੂੰ ਤਾਂ ਮੈਂ ਅੰਦਰ ਛੱਡ ਕੇ ਆਈ ਸੀ।
ਹੈਪੀ ਲੋਹੜੀ।
ਇੱਧਰ ਸਾਡੇ ਡੈਡੀ।
ਹੂੰ ਇੱਕ ਮਿੰਟ ਜੀ।
ਅੱਛਾ, ਹੈਪੀ ਲੋਹੜੀ ਹੈ।
ਸਾਨੂੰ ਤਾਂ ਪਤਾ ਹੀ ਨਹੀਂ ਸੀ।
ਅੱਲਾ ਰੱਖ ਲੈ ਫਿਰ, ਇੱਥੇ ਹੀ ਰੱਖ ਲੈ ਇੱਕ ਵਾਰੀ।
ਮੈਨੂੰ ਤਾਂ ਲੱਗਿਆ ਲੋਹੜੀ ਸੈਲੀਬ੍ਰੇਸ਼ਨ ਹੈ।
ਆਪਾਂ ਦੀਵਾਲੀ ਮਨਾਉਣ ਲੱਗੇ ਸੀ ਨਾ, ਆਪਾਂ ਦੀਵਾਲੀ ਮਨਾਉਣ ਲੱਗੇ ਸੀ।
ਹੈ? ਹਾਂ, ਮੈਂ ਪਟਾਖੇ ਲੈ ਕੇ ਆ ਗਈ ਸੀਗੀ।
ਬੁਲਾਓ ਇਹਨਾਂ ਨੂੰ, ਬੁਲਾਓ।
ਆ ਸੀਗੇ ਪਟਾਖੇ।
ਜਾ ਬੁਲਾ।
ਸਹੀ ਬੁਲਾ।
ਨਹੀਂ, ਹੈਪੀ ਲੋਹੜੀ ਹੈ।
ਓਏ
ਵੀਰ ਕਿੱਥੇ ਆ? ਰਾਮ ਦਾ।
ਜਗਰਾਤੇ ਚ ਬੋਲਦਾ।
ਰਾਮ ਦਾ ਥੀਮ ਕੋਈ ਨਾ ਚੱਲੂਗਾ ਬਾਈ ਜਨਵਰੀ ਨੂੰ।
ਅਹ, ਹੋਰ ਵੀ ਕੁਝ ਬੋਲ ਦੋ, ਕੁਝ ਯਾਦ ਆਂਦਾ?
ਕਾਰਡ ਦੇ ਕੇ ਸਾਰੀ ਗਲੀ ਦਾ ਇਕੱਠੇ ਸਾਡੇ ਘਰੇ। ਬੋਲੀਆਂ ਪਾ ਲਓ।
ਜ਼ੋਰ ਸੇ ਬੋਲੋ।
ਜੈ ਮਾਤਾ ਦੀ।
ਜੈ ਮਾਤਾ
ਲੋਹੜੀ ਮਾਤਾ ਦੀ ਜੈ।
ਰਾਮ ਮੰਦਰ ਦਾ ਕਾਰਡ ਦੇ ਕੇ ਆਪਣੇ
ਗੱਟਰ ਪੈ ਗਈ, ਆਜੋ ਇੱਧਰ ਹੀ ਪਾ ਦੋ।
ਮੈਂ ਕੀ ਕਹਿ ਰਹੀ ਹਾਂ,
ਲਓ ਨੂਰ,
ਆ ਜਾ, ਹੋਰ ਲੈ ਲੈ।
ਤੇਰਾ ਤੇਰਾ ਤਾਂ ਸਾਰੇ ਲੈ ਲੈਣਗੇ।
ਆ ਲੈ, ਕੀ ਖਾਣਾ?
ਚਲੋ,
ਲਓ ਲਓ।
ਸਿੱਧਾ ਅੱਗ ਦੇ ਉੱਤੇ।
ਖਾਣਾ ਖਾਣਾ ਉਹ ਇਹ ਸਿੱਖਣਾ।
ਉਹ ਦੂਰ ਬੈਠ ਜਾਓ, ਉੱਥੇ ਕੁਰਸੀ ਲਿਆਓ, ਉਰੇ ਬੈਠ ਜਾਓ।
ਚਿਮਟੇ ਚੁਮਟੇ ਲੈ ਕੇ ਨਹੀਂ ਆਏ ਹੈਗੇ ਪਾਥੀ ਇੱਧਰ ਉੱਧਰ ਹਲਾਉਣ ਨੂੰ।
ਨਹੀਂ, ਉਹ ਤਾਂ ਆਪੇ ਹੋ ਜਾਊਗਾ।
ਛੱਤ ਤੋਂ ਮਾੜਾ ਜਿਹਾ ਉਧਰ ਨੂੰ ਕਰ ਸਕਦੇ ਆ?
ਸੇਕਾ ਨਾ ਲੱਗੇ ਨਾ ਮੇਰੇ ਤਾਰ ਨੂੰ।
ਕੋਈ ਬਾਤ ਨਹੀਂ। ਲੈ
ਨਾ ਨਾ, ਖਾ ਲੈ।
ਬੈਠੇ ਬੈਠੋ ਬਾਪਾ।
ਹੱਥ ਜੋੜ ਕੇ ਆਏਂਗੇ, ਵਾਹਿਗੁਰੂ ਜੀ ਕਾ ਖਾਲਸਾ ਹੈ। ਉਧਰ ਉਹ ਦੇਖੋ ਥਾਪੀ ਮਾਰਦਾ। Hello, happy Lohri.
Happy Lohri Doraemon. Doraemon ਕੀ ਇੱਥੇ ਲੋਹੜੀ ਪਾ ਗਿਆ।
ਇਧਰ ਮੈਂ ਪ੍ਰਿਆ ਤੋਂ ਪਾਣੀ ਮੰਗਵਾਇਆ ਸੀ, ਸੇਕ ਕੋਲ ਖੜਦੀ ਪਿਆਸ ਲੱਗ ਗਈ। Thank you so much.
ਆ ਕੁਰਸੀ ਉੱਤੇ ਰੱਖੀ ਜੀ, ਗਿੱਲੀ ਹੈ।
ਵੈਸੇ ਇਸ ਕੁੜੀ ਨੂੰ ਪਤਾ ਮੈਂ ਗਰਮ ਪਾਣੀ ਪੀਂਦੀ ਨਹੀਂ, ਪਰ ਹਰ ਵਾਰ ਲੈ ਆਂਦੀ ਆ।
बीमार हो जाऊंगी बाद में।
ਨੇੜੇ ਕਰ ਲਈ
आपका ख्याल मैं ही रखूंगी और कौन रखेगा?
ਓ ਰੀਅਲੀ? ਚਲੋ ਫਿਰ ਡੈਕ ਡੁੱਕ ਲਾ ਲਓ।
ਮੰਜਾ ਪਈ ਉੱਤੇ।
ਨਾ, ਪਿੱਛੇ ਰੱਖੋ ਵੀਰੇ, ਪਿੱਛੇ ਰੱਖੋ, ਪਿੱਛੇ ਰੱਖੋ, ਗਰਮੀ ਬਹੁਤ ਜ਼ਿਆਦਾ ਇੱਥੇ। ਬੈਠੋ ਬੈਠੋ। ਨਹੀਂ ਨਹੀਂ, ਕੋਈ ਗੱਲ ਨਹੀਂ।
ਤੂੰ ਨਾ ਹੋ ਸਾਡੇ ਬੰਦੀ। ਆ ਸਾਡੀ ਗੈਂਗ ਬੈਠੀ ਆ। ਇੱਧਰ ਦੇਖੋ।
ਕੀ ਗੱਲ?
ਓਹੋ, ਫੋਟੋ ਨਹੀਂ ਆ ਰਹੀ ਮੇਰੇ, ਇੱਧਰ ਹੋਵੋ। ਓਹੋ, ਹਜੇ ਵੀ ਨਹੀਂ ਆ ਰਹੀ ਹੈਗੀ।
ਤੁਸੀਂ ਲੈ ਕੇ ਆਉਣ ਕਰੋ।
ਤੇਰੀ ਮੰਮੀ ਤਾਂ ਹੁਣ। ਚਲੋ ਨੱਚੋ। ਓ ਮੇਰੀ ਵੀਡੀਓ, ਆ ਜਾਓ, ਆ ਜਾਓ ਜੀ, ਮੁੱਕ ਗਈ। ਨੱਚ ਲੋ। ਆ ਨਾ ਧੱਕਾ।
ਲੋ ਜੀ, ਇੱਧਰ ਰਾਤ ਦੇ ਵੱਜ ਗਏ ਸੀਗੇ ਸਾਢੇ ਬਾਰਾਂ। ਅਸੀਂ ਤਾਂ ਦੂਜਾ ਦਿਨ ਵੀ ਚੜ੍ਹਾਤਾ ਤੇ ਅੰਦਰ ਨਹੀਂ ਗਏ ਸੀਗੇ। ਆ ਤਾਂ ਅਸੀਂ ਰਿਕਾਰਡ ਹੀ ਤੋੜਤਾ, ਰੋਟੀਆਂ ਵੀ ਗਲੀ 'ਚ ਬੈਠ ਕੇ ਖਾਈਆਂ ਤੇ ਲੋਹੜੀ ਤਾਂ ਮਨਾਉਣੀ ਸੀਗੀ। ਮੈਂ ਤੇ ਸਚਿਨ ਦੇ ਮੰਮੀ ਰੋਟੀ ਬਣਾ ਕੇ ਤੇ ਅਸੀਂ ਗਲੀ 'ਚ ਲਿਆਏ, ਮੰਜੇ ਡਾਹ ਕੇ ਤੇ ਉੱਥੇ ਬੈਠ ਕੇ ਰੋਟੀ ਖਾਈ। ਇਸ ਦੇ ਨਾਲ ਹੀ ਫਿਰ ਸਾਡਾ ਤਾਂ ਸਿਲਸਿਲਾ ਹੀ ਚੱਲਦਾ ਹੀ ਰਹਿਣਾ ਹੈਗਾ, ਪਤਾ ਨਹੀਂ ਹਜੇ ਅਸੀਂ ਕਦੋਂ ਅੰਦਰ ਜਾਣਾ ਹੈ। ਤੇ ਹੋਪ ਸੋ ਤੁਹਾਨੂੰ ਸਾਡੇ ਵਲੌਗਸ ਅੱਛੇ ਲੱਗਦੇ ਹੋਣੇ ਤੇ ਸਾਡਾ ਲੋਹੜੀ ਵਾਲਾ ਵਲੌਗ ਵੀ ਅੱਛਾ ਲੱਗਿਆ ਹੋਣਾ। ਜੇ ਤੁਹਾਨੂੰ ਸਾਡੇ ਵਲੌਗਸ ਅੱਛੇ ਲੱਗਦੇ ਨੇ ਤਾਂ ਤੁਸੀਂ ਸਾਡੇ ਵਲੌਗਸ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਹੁਣ ਤਾਂ ਸਾਡਾ ਟਿੱਡੀ ਵੀ ਤੁਹਾਨੂੰ ਕਹੀ ਜਾਂਦਾ ਕਿ ਸਾਡਾ ਚੈਨਲ ਸਬਸਕ੍ਰਾਈਬ ਕਰ ਦਿਓ ਪਲੀਜ਼। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਵੀਡੀਓ ਦੇ ਨਾਲ। ਰੱਬ ਰਾਖਾ।